ਮਾਵਾ ਨੂੰ ਬੇਣਕੀਆ ਹੱਥ ਬੰਨ ਕੇ ਬੱਚਿਆਂ ਨੂੰ ਇੱਥੇ ਭਾਉਗੇ ਬਹੁਤਾ ਨਹੀਂ ਤੇ ਥੋੜਾ ਇੱਥੋਂ ਸਿੱਖ ਕੇ ਜਾਵਾਂ ਮਾਂ ਉਹ ਹੀਆ ਤੁਲਸੀਦਾਸ ਜੀ ਕਹਿੰਦੇ ਨਾ ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੈ ਸੂਰ ਨਹੀਂ ਤਾਂ ਜਨਨੀ ਬਾੰਧ ਰਹੇ ਕਾਹੇ ਗਵਾਵੇਂ ਨੂੰ ਉਹਨਾਂ ਇਹੋ ਜੇ ਵਚਨ ਕੀਤੇ ਆ ਕਹਿੰਦੇ ਮਾਂ ਜੇ ਤੂੰ ਸਾਧੂ ਕਿਸੇ ਹਾਠੀ ਜਪੀ ਤਪੀ ਜਰਨੈਲ ਨੂੰ ਪੈਦਾ ਨਹੀਂ ਕਰ ਸਕਦੀ ਫਿਰ ਬਾਝ ਰਹਿ ਨੂਰ ਗਬਾਬਨੇ ਦਾ ਕੀ ਫਾਇਦਾ ਇਹ ਤੁਲਸੀਦਾਸ ਜੀ ਕਹਿ ਕੇ ਗਏ ਸੋਹਣੇ ਲਾਲ ਗੁਰੂ ਨੇ ਬਖਸ਼ਿਸ਼ ਕੀਤੀ ਆ ਜਿਸ ਗੁਰੂ ਦਾ ਦਿੱਤਾ ਖਾਣੇ ਆ ਜਿਸ ਗੁਰੂ ਦਾ ਦਿੱਤਾ ਹੰਡਾਰੇ ਆ ਅੱਜ ਉਹਦੇ ਦਰਬਾਰ ਵਿੱਚ ਬੈਠੇ ਆ ਉਹਦੇ ਘਰ ਦੇ ਪਿਆਰਿਆਂ ਦੀ ਯਾਦ ਦੇ ਵਿੱਚ ਬੈਠੇ ਆ ਜਿੱਥੇ ਬੈਸਨ ਸਾਧ ਜਨ ਸੋ ਥਾਨ ਸਹੁੰਦਾ ਉਹ ਧਰਤੀ ਸੁਹਾਵਣੀ ਆ ਪੂਜਨੀਕਾ ਤੁਹਾਡਾ ਨਗਰ ਤੇ ਉਹਦੀ ਮੁਬਾਰਕਿਆ ਜੀ ਇਸ ਨਗਰ ਨੂੰ ਤੇ ਸਦਾ ਹੀ ਨਮਸਕਾਰਾਂ ਇਹਦੀ ਤੇ ਸਦਾ ਹੀ ਜੈ ਜੈਕਾਰਿਆ ਉਹ ਬਾਬਾ ਬੀਰ ਸਿੰਘ ਮਰੱਗਾ ਬਾਦ ਵਾਲਾ ਇਸ ਧਰਤੀ ਤੇ ਪ੍ਰਕਾਸ਼ ਧਰਦਾ ਵਾ ਜਿਹਨੇ ਦਸ ਦਿੱਤਾ ਸਭਰਾਵਾ ਦੇ ਮੈਦਾਨੇ ਜੰਗ ਦੇ ਅੰਦਰ ਕੀ ਜੀ ਸਿੱਖ ਸਿੱਖਾਂ ਨਾਲ ਲੜਦੇ ਚੰਗੇ ਨਹੀਂ ਲੱਗਦੇ ਮਹਾਂਪਰਿਸ਼ ਜੇ ਚਾਹੁੰਦੇ ਔ ਕਸ਼ਮੀਰ ਦੇ ਮੈਦਾਨੇ ਜੰਗ ਅੰਦਰ ਤੇਗ ਵਾਈ ਸੀ ਠੰਡਾ ਚੁਕਿਆਈ ਸੀ ਹਾਥਾਂ ਜੋ ਕਹਿੰਦੇ ਜੂਝਦਿਆਂ ਜੂਝਦਿਆਂ ਹਥਿਆਰ ਛੁੱਟ ਗਏ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇੜਤੀ ਕੀਤੀ ਤੇ ਅਕਾਲ ਪੁਰਖ ਵਹਿਗੁਰੂ ਨੇ ਵੱਡੀ ਕਿਣਤੀ ਆ ਫਾਦਦੀ ਤੇ ਉਹਦੇ ਵਿੱਚੋਂ ਬਗਦੀ ਜਦੋਂ ਬਾਬਾ ਜੀ ਨੂੰ ਰੱਖਿਆ ਨਾ ਫਿਰ ਬਾਬਾ ਜੀ ਨੇ ਬਸ ਚੌਂਕੜਾ ਲਾ ਕੇ ਭਗਤੀ ਕੀਤੀ ਆ ਮਨ ਵੀ ਬਲਵਾਨ ਆ ਤੇ ਤਨ ਵੀ ਬੜਾ ਬਲਵਾਨ ਆ ਪਤਾ ਵਾ ਜਿਹੜੇ ਅੱਗੋਂ ਚੜ ਕੇ ਆ ਰਹੇ ਉਹ ਵੀ ਸਾਡੇ ਆਪਣੇ ਆ ਤੇ ਬਾਬਾ ਜੀ ਇਹ ਵਚਨ ਕਰਕੇ ਗਏ ਸਨ ਕਹਿੰਦੇ ਮੈਂ ਇਹ ਨਹੀਂ ਸੁਣਨਾ ਕਿ ਵੀਰ ਸਿੰਘ ਨਰੰਗਾ ਬਾਦ ਵਾਲੇ ਨੇ ਸਿੱਖਾਂ ਦੇ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ ਤੇ ਸਾਡਾ ਦੁਸ਼ਮਣ ਕੌਣ ਆ ਦੱਸ ਦਿਓ ਜੀ ਜਵਾਬ ਬਿਲਕੁਲ ਸਾਪਿਆ ਬਗਾਨੇ ਤੋਂ ਤੇ ਸਾਨੂੰ ਖਤਰਾ ਹੀ ਕੋਈ ਨਹੀਂ ਮਾਰ ਪੈਂਦੀ ਤੇ ਸਾਨੂੰ ਸਾਡੇ ਆਪਣਿਆਂ ਤੋਂ ਹੀ ਪੈਂਦੀ ਹੈ ਇਹ ਅੱਜ ਦਾ ਇਤਿਹਾਸ ਨਹੀਂ ਇਹ ਸ਼ੁਰੂ ਤੋਂ ਪੜ ਕੇ ਦੇਖ ਲਈਏ ਜਦੋਂ ਵੀ ਸਿੱਖੀ ਉਤਪੰਨ ਹੋਈ ਸਮੇ ਸਮੇ ਦੀ ਹਕੂਮਤ ਸਾਡੇ ਆਪਣਿਆਂ ਨੇ ਸਾਨੂੰ ਢਾ ਲਾਉਣ ਵਾਸਤੇ ਬਿਆੰਦ ਚਾਲਾਂ ਚਲੀਆਂ ਪਰ ਸਿੱਖੀ ਜਿਹੜੀ ਆ ਇਹ ਹੋਰ ਨਿੱਖਰ ਕੇ ਸਾਹਮਣੇ ਆਈ ਹੁਣ ਚੰਗਾ ਵੀ ਸਾਰਾ ਕੁਝ ਸੋਸ਼ਲ ਮੀਡੀਆ ਤੇ ਲਾਈਵ ਚੱਲਦੇ ਗੁਰਮਤ ਸਮਾਗਮ ਇਹ ਤਾਂ ਮਤਿ ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿੱਤੀ ਹੈ ਇਹਨੂੰ ਉਹ ਨਹੀਂ ਖੋਲਣਾ ਵਾ ਜਿਹਨੇ ਆਨੰਦ ਲੈਣਾ ਵਾ ਜਿਹਨੇ ਕੋਈ ਨਾ ਕੋਈ ਇਤਿਹਾਸ ਵੀ ਸਿੱਖਿਆ ਲੈਣੀ ਆ ਨਹੀਂ ਤੇ ਸਾਡਾ ਧਿਆਨ ਕਿੱਧਰ ਜਾਂਦਾ ਵੀ ਫਲਾਣੇ ਦੀ ਧੀ ਅੱਜ ਕਿਹਦੇ ਨਾਲ ਚੱਲੇ ਗਈ ਕਿਹਦੀ ਨੂੰ ਕਰੋ ਰੋਸ ਕੇ ਚਲੇਗੀ ਕਿਹਦੀ ਸੱਸ ਨਾਲ ਨਹੀਂ ਬਣਦੀ ਆਹੋ ਕੋਜੀ ਰਹਿ ਗਿਆ ਨਾ ਹੁਣ ਮੇਰੀਓ ਭੈਣੋ ਧਿਆਨ ਦਿਓ ਕਈ ਵਾਰ ਸਾਨੂੰ ਗੁੱਸਾ ਤੇ ਲੱਗਦਾ ਪਰ ਹੈ ਸੱਚੀ ਗੱਲ ਜਿੰਨੇ ਵੱਧ ਪਖੰਡੀ ਪਾਲਿਆ ਨਾ ਇਹ ਬੀਬੀਆਂ ਦੇ ਪਾਲੇ ਹੋਏ ਨੇ ਇਹ ਬਾਬੇ ਖੁਦ ਲਿਖਦੇ ਆ ਉਹ ਕਹਿੰਦੇ ਐਤਵਾਰ ਤੇ ਭਾਗਾ ਦੇ ਨਾਲ ਚੜਦਾ ਉਹਦਾ ਕਾਰਨ ਕੀ ਆ ਐਤਵਾਰ ਤੇ ਭਾਗਾ ਦੇ ਨਾਲ ਚੜਦਾ ਲੈਣਾ ਬਨ ਕੇ ਬੀਬੀਆਂ ਆਉਂਦੀਆਂ ਨੇ ਬੱਚੇ ਚਾਹ ਨੂੰ ਤਰਸਦੇ ਰਹਿਣ ਭਾਵੇਂ ਖੋਆ ਮਾਰ ਕੇ ਸਾਨੂੰ ਖਵਾਉਂਦੀਆਂ ਨੇ ਉਹ ਕਹਿੰਦੇ ਸਾਡਾ ਕਸੂਰ ਨਹੀਂ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਇਹ ਸਾਡੀ ਹਕੀਕਤ ਆ ਹੁਣ ਸਰਸੇ ਵਾਲਾ ਬਲਾਤਕਾਰੀ ਹੈ ਕੋਈ ਸ਼ਾਹ ਪੀ ਆ ਨੇ ਪਤਾ ਨਹੀਂ ਕਿੰਨੇ ਕੋ ਕਤਲ ਕੀਤੇ ਆ ਆਇਦਨ ਪ੍ਰੋਲ ਤੇ ਭੇਜਿਆ ਜਾਂਦਾ ਪੁੱਛੋ ਸਰਕਾਰਾਂ ਨੂੰ ਕੀ ਲੱਗਦਾ ਜਿਨ੍ਹਾਂ ਬਨਾਤਕਾਰੀਆਂ ਦੀਆਂ ਲੱਤਾਂ ਵਡੀਆਂ ਗੱਡੀ ਚਾੜਿਆ ਧੀਆਂ ਭੈਣਾ ਦੀਆਂ ਇੱਜ਼ਤਾਂ ਬਚਾਈਆਂ 35 35 ਸਾਲ ਹੋ ਗਏ ਜੇਲਾਂ ਵਿੱਚ ਬੈਠਿਆਂ ਨੂੰ ਅਜੇ ਤੱਕ ਸਰਕਾਰਾਂ ਨੇ ਬੰਦੀ ਬਣਾ ਕੇ ਰੱਖੇ ਹੋਇਆ ਮੈਂ ਬੇਣਤੀ ਕਰਦੀ ਹੁਣ ਨੀਆਂ ਦਾ ਪਖੰਡੀਆਂ ਦੇ ਵਿੱਚ ਕੁਝ ਨਹੀਂ ਰੱਖਿਆ ਇਹ ਸੰਗਤ ਨੂੰ ਗਮਰਾਹ ਕਰਦੇ ਆ ਕਾਦੇ ਵਾਸਤੇ ਹੁਣ ਜਿੰਨਾ ਵੱਡਾ ਡੇਰਾ ਉਹਨੀ ਉਥੇ ਸੰਗਤ ਤੇ ਉਹਨਾਂ ਹੀ ਵੱਡਾ ਉਥੇ ਮੰਤਰੀ ਸੰਤਰੀ ਸਾਰੇ ਹੀ ਆਉਂਦੇ ਆ ਹੈਲੀਕਾਪਟਰ ਇਹਨਾਂ ਦੇ ਸਿੱਧੇ ਡੇਰੇਆਂ ਵਿੱਚ ਲੈਥਦੇ ਆ ਕਿਉਂ ਸੰਗਤਾਂ ਨੂੰ ਗਮਰਾਹ ਕਰਕੇ ਲੀਡਰਾਂ ਨੂੰ ਵੋਟਾਂ ਜੋ ਭਵਾਉਣੀਆਂ ਹੁੰਦੀਆਂ ਅਸੀਂ ਭੋਲੇ-ਪਾਲੇ ਮੰਗਰ ਲੱਗ ਜਾਂਦੇ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਵਾਂ ਜੀ ਆ ਸਾਡੇ ਬਜ਼ੁਰਗ ਬੈਠੇ ਆ ਸ਼ਾਇਦ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਇਹ 1999 2000 ਦੀਆਂ ਗੱਲਾਂ ਨਹੀਂ ਅਕਾਲ ਪਤਿ ਆਪਕੋ ਹੁਕਮਨਾਮਾ ਸਾਹਿਬ ਜਾਰੀ ਹੋਇਆ ਸੀ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀਆ ਦੇ ਪਾਵਨ ਸਰੂਪਾਂ ਦੀ ਬੇਦਬੀ ਹੁੰਦੀ ਆ ਮੜੀ ਮਸ਼ਾਨ ਤੇ ਕਿਸ ਨੇ ਪ੍ਰਕਾਸ਼ ਕੀਤਾ ਉਥੋਂ ਸਤਿਗੁਰਾਂ ਦੇ ਸਰੂਪ ਲੈ ਕੇ ਆਓ ਇਹ ਸੁਣਿਆ ਹੋਣਾ ਆਪ ਜੀ ਉਸ ਵੇਲੇ ਮੇਰੇ ਸਤਿਕਾਰਯੋਗ ਪਿਤਾ ਜੀ ਹਣ ਮੈਂ ਆਪਣੇ ਬਾਪੂ ਜੀ ਹੁਣਾ ਦਾ ਜ਼ਿਕਰ ਕਰ ਰਹੀ ਆ ਤੇ ਨਾਲ ਉਹਨਾਂ ਦੇ ਸਾਥ ਸੰਬੰਧੀ ਸਨ ਜਿਹੜੇ ਗੁਰਸਿੱਖੀ ਨਾਤੇ ਸਾਡੇ ਭੈਣ ਭਾਈ ਬਣ ਜਾਂਦੇ ਆ ਵੇਖੋ ਅਮਲੀਆਂ ਦੇ ਯਾਰ ਅਮਲੀ ਸ਼ਰਾਪੀਆਂ ਦੇ ਯਾਰ ਸ਼ਰਾਬੀ ਤੇ ਗੁਰਸਿੱਖਾਂ ਦੇ ਯਾਰ ਗੁਰਸਿੱਖ ਹੁੰਦੇ ਆ ਉਹ ਪਿਤਾ ਜੀ ਹੁਣਾਂ ਨੇ ਕਠਿਆ ਹੋ ਕੇ ਜਾਣਾ ਜਿੱਥੇ ਮਹਾਰਗ ਦੇ ਪਾਵਨ ਸਰੂਪਾਂ ਦੀ ਬੇਦਬੀ ਹਣੀ ਕਿ ਉਦੋਂ ਸਰੂਪ ਚੱਕ ਕੇ ਲਿਆਉਣੇ ਤੇ ਸਾਡੇ ਲਾਗੇ ਇੱਕ ਪਿੰਡਿਆ ਦੁਆਬੇ ਦੇ ਵਿੱਚ ਸਾਡਾ ਨਗਰਿਆ ਨਕੋਦਰ ਦੇ ਨਾਲ ਪਿੰਡ ਪੰਡੋਰੀ ਖਾਸ ਤੇ ਨਕੋਦਰ ਤੋਂ ਜਦੋਂ ਕਪੂਰਥਲੇ ਵੱਲ ਨੂੰ ਜਾਈਏ ਰਸਤੇ ਦੇ ਵਿੱਚ ਨਗਰਿਆਂ ਮੈਂ ਦੋ ਪਿੰਡਾਂ ਦੀ ਤੁਹਾਨੂੰ ਗੱਲ ਦੱਸਣੀ ਆ ਜੀ ਕਿ ਕੀ ਘਟ ਚੱਲ ਰਿਹਾ ਹੈ ਸੀ ਸਫਾ ਦੇ ਬੱਚੇ ਸਾਨੂੰ ਇਹ ਖਸਮ ਤੇ ਭਰੋਸਾ ਨਹੀਂ ਥਾ ਥਾਤੇ ਹੀ ਮੱਥੇ ਰਗੜਦੇ ਫਿਰਦੇ ਆ ਉਹ ਬਲਨੋ ਪਿੰਡ ਦੀ ਘਟਨਾ ਜੀ ਉੱਥੇ ਇੱਕ ਗੁਰਦੁਆਰਾ ਸਾਹਿਬ ਜਿਹਦਾ ਨਾਮ ਰੱਖਿਆ ਸ਼ਹੀਦਾ ਸਿੰਘਾਂ ਦਾ ਗੁਰਦੁਆਰਾ ਸ਼ਹੀਦਾ ਸਿੰਘਾਂ ਦਾ ਗੁਰਦੁਆਰਾ ਤੇ ਸ਼ਹੀਦ ਕੌਣ ਹੁੰਦੇ ਆ ਜਿਨ੍ਹਾਂ ਨੇ ਦੇਸ਼ ਕਾਮ ਦੇ ਬਦਲੇ ਆਪਣੀਆਂ ਜਾਨਾਂ ਲੇਖੇ ਵਿੱਚ ਲਾਈਆਂ ਹੁਣ ਜਿਵੇਂ ਸ਼ਹੀਦ ਬਾਬਾ ਬੀਰ ਸਿੰਘ ਜੀ ਨਰੰਗਾਬਾਦ ਵਾਲੇ ਮਹਾਂਪੁਰ ਨਗਰ ਮੁਬਾਰਕ ਆ ਮੈਂ ਪਹਿਲਾਂ ਵੀ ਕਿਹਾ ਨਮਸਕਾਰ ਹੈ ਤੁਹਾਡੇ ਨਗਰ ਨੂੰ ਉਹ ਗੁਰਦਰਾ ਸਾਹਿਬ ਦਾ ਨਾਮ ਅਸੀਂ ਦੱਸੇਗਾ ਹਾਂ ਇਹ ਗੌਰ ਨਾਲ ਸੁਣਦੇ ਹੋ ਅੰਦਰ ਇੱਕ ਮੜੀ ਬਣੀ ਹੋਈ ਆ ਬੰਦੇ ਦੀ ਤੇ ਕੁੱਤੇ ਦੀ ਤੇ ਉੱਥੇ ਇੱਕ ਬੀਬੀ ਪੁੱਛਾਂ ਦਿੰਦੀ ਸੀ ਚੇਲੇ ਬਾਲ ਕੇ ਚੰਗੇ ਉਹਦੇ ਕੋਲ ਤੇ ਪਿਤਾ ਜੀ ਹੁਣਾਂ ਨੇ ਜਾ ਕੇ ਉਹਨੂੰ ਪੁੱਛ ਲਿਆ ਵੀ ਹਾਂ ਬੀਬਾ ਕੰਮ ਤੁਹਾਡੇ ਇੱਥੇ ਕਿਦਾਂ ਦੇ ਨੇ ਸੰਗਤਾਂ ਨੂੰ ਤੁਸੀਂ ਮਗਰ ਲਾਈ ਬੈਠੇ ਹੋ ਇਹ ਕੰਮ ਚੰਗੇ ਨਹੀਂ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਤੇ ਦੂਜੇ ਪਾਸੇ ਤੁਸੀਂ ਕਦੀ ਲਾਉਂਦੇ ਹੋ ਗੁਰਦੁਆਰੇ ਦਾ ਨਾਮਿਆ ਸ਼ਹੀਦ ਸਿੰਘਾਂ ਦਾ ਸਥਾਨ ਤੇ ਬਾਹਰ ਮੜੀ ਕੁੱਤੇ ਦੀ ਤੇ ਬਜ਼ੁਰਗ ਦੀ ਬਣੀਆ ਇਤਿਹਾਸ ਕੀ ਆ ਉਹ ਪਰ ਬੀਬੀ ਨੇ ਇਤਿਹਾਸ ਸੁਣਾਇਆ ਕਹਿੰਦੀ ਸਾਡਾ ਬਜ਼ੁਰਗ ਸੀ ਨਰੈਣ ਸਿੰਘ ਉਨੇ ਰੱਖਿਆ ਸੀ ਕੁੱਤਾ ਤੇ ਕੁੱਤਾ ਇੱਕ ਦਿਨ ਹਲਕ ਗਿਆ ਉਹਨੇ ਬਜ਼ੁਰਗ ਨੂੰ ਦਿੱਤਾ ਵੱਡ ਤੇ ਕੁਝ ਸਮੇਂ ਬਾਅਦ ਦੋਨਾਂ ਦੀ ਮੌਤ ਹੋ ਗਈ ਤੇ ਬਣ ਗਏ ਬੋਲੋ ਜੀ ਬਣ ਕੇ ਸ਼ਹੀਦ ਇਹ ਆ ਸਾਡੇ ਲੋਕਾਂ ਦਾ ਹਾਲ ਅਹੀਂ ਤਾਂ ਜਿਹੜੇ ਗੌਣ ਵਾਲਿਆਂ ਨੇ ਸਾਰੀ ਉਮਰ ਕਿਸੇ ਧੀ ਭੈਣ ਨੂੰ ਚੱਜਦਾ ਕੀਤਾ ਵਿੱਚ ਬੋਲ ਨਹੀਂ ਬੋਲਿਆ ਅਹੀਂ ਤੇ ਉਹਨਾਂ ਨੂੰ ਵੀ ਅਮਰ ਕਰ ਦਿੱਤਾ ਜੀ ਉਹਨਾਂ ਨੂੰ ਵੀ ਸ਼ਹੀਦ ਕਹਿਣ ਲੱਗ ਪਏ ਹੱਦ ਦੀ ਗੱਲ ਹੈ ਜੀ ਸ਼ਹੀਦ ਕੌਣ ਆ ਸ਼ਹੀਦ ਦੀ ਜੋ ਮੌਤ ਹੈ ਵਕਾਮ ਦੀ ਹਯਾਤ ਹੈ ਹਯਾਤ ਤੋਂ ਹਯਾਤ ਹੈ ਜੇ ਮੌਤ ਵੀ ਹਯਾਤ ਹੈ ਇਹੋ ਜੀਆਂ ਕੁਰਬਾਨੀਆਂ ਇਹੋ ਜੀਆਂ ਕਰਨੀਆਂ ਹਰ ਕਿਸੇ ਦੇ ਹਿੱਸੇ ਨਹੀਂ ਆਈਆਂ ਸ਼ਹਾਦਤ ਦੇਣੀ ਹਰ ਕਿਸੇ ਦੇ ਹਿੱਸੇ ਨਹੀਂ ਹੁਣ ਦੁਨੀ ਚੱਦ ਦਾ ਤਨ ਥੋੜਾ ਬਲਵਾਨ ਸੀ ਤਨ ਕਰਕੇ ਬੜਾ ਬਲਵਾਨ ਸੀ ਪਰ ਜਮੌਰ ਦੀ ਵਾਰੀ ਆਈ ਤੱਕਦੇ ਸ਼ਰੀਰ ਨੂੰ ਤੇ ਡਰ ਗਿਆ ਮਨ ਦਾ ਬਲਵਾਨ ਹੋਣਾ ਜ਼ਰੂਰੀ ਆ ਜਿਨ੍ਹਾਂ ਦਾ ਮਨ ਬਲਵਾਨ ਆ ਉਹ ਮੈਦਾਨੇ ਜੰਗ ਵਿੱਚ ਜਾ ਸਕਦੇ ਜਿਨ੍ਹਾਂ ਦਾ ਮਨ ਬਲਵਾਨ ਨਹੀਂ ਕਦੇ ਮੈਦਾਨੇ ਜੰਗ ਵਿੱਚ ਨਹੀਂ ਜਾ ਸਕਦੇ ਆ ਹੁਣ ਪਖੰਡੀ ਆ ਫੇਸਬੁਕੀ ਪਖੰਡੀ ਕਹ ਲਈ ਉਹਨਾਂ ਨੂੰ ਲਮੀਆਂ ਲਮੀਆਂ ਜੜਾਵਾਂ ਨਕਲੀ ਬਣਾ ਕੇ ਚੰਗੀ ਤਰ੍ਹਾਂ ਕਮਾ ਕੇ ਚਿੰਡੇ ਜੇ ਵਜਾ ਕੇ ਕਹਿਣਗੇ ਸਾਡੇ ਵਿੱਚ ਫਲਾਣੀ ਦੇਵੀ ਆ ਗਈ ਸਾਡੇ ਵਿੱਚ ਦੂਜੀ ਦੇਵੀ ਆ ਗਈ ਅੱਖਾਂ ਜੀਆਂ ਕੱਢ ਕੱਢ ਕੇ दारू ਦੇ ਨਸ਼ੇ ਵਿੱਚ ਚੂਰ ਹੋ ਗਏ ਇਹੋ ਕੁਝ ਉਹ ਵੀ ਸਾਡੇ ਉਧਰ ਦੀ ਘਟਨਾ ਮੈਂ ਤੁਹਾਨੂੰ ਉਹ ਵੀ ਦੱਸ ਦਿਆਂ ਉਥੇ ਇੱਕ ਭਾਈ ਤੇ ਬੀਬੀ ਦੋਨੋਂ ਜਾਣੇ ਰਲ ਕੇ ਕੰਮ ਕਰਦੇ ਸੀ ਚੰਗਾ ਢੋਲਕੀਆਂ ਸ਼ਾਇਨੇ ਖੜਕਾਉਣੇ ਸੰਗਤਾਂ ਨੂੰ ਮਗਰ ਲਾਇਆ ਹੋਇਆ ਸੀ ਸਾਡੇ ਵਿੱਚ ਮਾਤਾ ਹੁੰਦੀ ਹੈ ਤੇ ਪਿਤਾ ਜੀ ਹੋਣੀ ਗਏ ਤੇ ਜਾ ਕੇ ਕਿਹਾ ਵੀ ਆਪਣਾ ਪਖੰਡ ਜੀ ਇੱਥੋਂ ਬੰਦ ਕਰ ਲੋ ਤੇ ਸਾਰਾ ਕੁਝ ਚੱਕੋ ਤੇ ਨਿਕਲ ਜਾਓ ਇੱਥੋਂ ਨਜ਼ਰੀ ਨਹੀਂ ਆਉਣੇ ਚਾਹੀਦੇ ਤੇ ਉਹ ਬੀਬੀ ਨੇ ਦੇਲੇ ਜੇ ਕਮਾਏ ਤੇ ਮੇਰੇ ਪਿਤਾ ਜੀ ਸਾਹਮਣੇ ਖਲੋਤੇ ਸੀ ਕਹਿੰਦੀ ਮੈਂ ਤੁਹਾਨੂੰ ਭਸਮ ਕਰ ਦਿਆਂਗੀ ਕੀ ਕਹਿੰਦੀ ਆ ਮੈਂ ਤੁਹਾਨੂੰ ਭਸਮ ਕਰ ਦਿਆਂਗੀ ਤੇ ਮੇਰੇ ਬਾਪੂ ਦੇ ਇਥੇ ਢਾਕ ਤੇ ਲੜਕਦਾ ਸੀ ਰਵਾਲਵਰ ਤੇ ਪਿਤਾ ਜੀ ਨੇ ਰਵਾਲਵਰ ਕੱਢਿਆ ਕਹਿੰਦੇ ਤੂੰ ਤੇ ਬਾਅਦ ਭਸਮ ਘਟਣਾ ਪਈ ਨਾ ਮੈਂ ਕਰ ਦੇਣਾ ਫਿਰ ਦੋਨੋਂ ਜਾਣੇ ਚੇਲਿਆਂ ਨੂੰ ਛੱਡ ਕੇ ਭੱਜੇ ਉਥੋਂ ਅਗਲੇ ਦਿਨ ਦੀ ਅਖਬਾਰ ਚ ਖਬਰ ਸੀ ਮੋਰ ਮੋਰਨੀ ਨੂੰ ਲੈ ਕੇ ਭੱਜਿਆ ਮੋਰ ਮੋਰਨੀ ਨੂੰ ਲੈ ਕੇ ਭੱਜਿਆ ਤੇ ਮੇਰਾ ਕਹਿਣ ਤੋਂ ਭਾਵ ਇਹ ਹੈ ਗਰੀਓ ਭੈਣੋ ਸਿੱਖ ਹੋ ਜੇ ਤੁਹਾਡੀ ਪੂਰੀ ਆ ਖਸਮ ਤੋਂ ਨਾ ਪਈ ਮੈਂ ਦਾਵੇ ਨਾਲ ਕਹਿੰਨੀ ਜਿੱਥੇ ਮਰਜੀ ਟੱਕਰਾਂ ਮਾਰੀ ਜਾਏ ਔਰ ਬੇਬੇ ਪੂਰੀ ਵੀ ਨਹੀਂ ਪੜੀ ਆ ਗਿਆ ਭਈਆ ਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗ੍ਰੰਥ ਮੈਂ ਮਾਵਾਂ ਨੂੰ ਬੇਨਤੀ ਕਰਾਂ ਅੱਜ ਸਾਡੇ ਫੈਸ਼ਨ ਵੀ ਵੱਖਰੇ ਹੀ ਆ ਕਈ ਬੀਬੀਆਂ ਨੂੰ ਹੁੰਦਾ ਵੀ ਨੱਕ ਪਾੜ ਕੇ ਕੋਕਾ ਪਾਇਆ ਜਾਂਦਾ ਇਹ ਗੁਲਾਮੀ ਦੀਆਂ ਨਿਸ਼ਾਨੀਆਂ ਜੇ ਚੇਤਾ ਰੱਖ ਲਿਓ। ਛੇਦਣਾ ਕਿਉਂ ਮਨਾ ਕੀਤਾ? ਗਜਨੀ ਦੇ ਬਾਜ਼ਾਰਾਂ 'ਚ ਜਦੋਂ ਧੀਆਂ ਪੈਣਾ ਟਕੇ ਟਕੇ ਦੇ ਵੇਚੀਆਂ ਨਾ ਕਿਸੇ ਦਾ ਕੰਨ ਪਾੜਿਆ ਗਿਆ ਕਿਸੇ ਦਾ ਨੱਕ ਪਾੜਿਆ ਕਿ ਸਾਡੀਆਂ ਗੁਲਾਮ ਆ। ਨਿਸ਼ਾਨਾ ਨਾ ਰੱਖਿਆ ਪਈ ਸੀ। ਇਹ ਨੱਕ ਦੇ ਵਿੱਚ ਨਕੇਲ ਪਾਈ ਜਾਂਦੀ ਸੀ ਤੇ ਮੋਹਰੇ ਲਾ ਲਿਆ ਜਾਂਦਾ ਸੀ ਮੰਗ ਕੋਡੀਆਂ ਕਿ ਸਾਡਾ ਹਣ ਤੋਂ ਗੁਲਾਮ ਆ। ਇਹ ਗੁਲਾਮੀ ਦੀਆਂ ਨਿਸ਼ਾਨੀਆਂ। ਸਿੰਘਾਂ ਨੇ ਹੁਣ ਇਹ ਝੂਠਾ ਆਨੰਦ ਵੀ ਗੱਡੀ ਚੜ੍ਹਿਆ। ਸਰਹੰਦ ਫਤਿਹ ਕੀ। ਸਰਹੱਦ ਦੀ ਇੱਟ ਦੇ ਨਾਲ ਇੱਟ ਖੜਕਾਈ ਫਿਰ ਕੇਸਰੀ ਨਿਸ਼ਾਨ ਕੱਢੇ ਅਰਦਾਸ ਕੀਤੀ ਹੈ ਸ਼ਹੀਦੋ ਤੁਹਾਡੇ ਡੁੱਲੇ ਹੋ ਖੂਨ ਦੇ ਇੱਕ ਇੱਕ ਅਤਰੇ ਦਾ ਹਿਸਾਬ ਲੈ ਲਿਆ ਸਾਡੀ ਭੇਟ ਕਬੂਲ ਕਰੋ ਅਰਦਾਸ ਕਰਕੇ ਜਦੋਂ ਖਾਲਸੇ ਨੇ ਫਤਿਹ ਕਰਾਈ ਐਉਂ ਮਹਿਸੂਸ ਹੋਇਆ ਜਿਵੇਂ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਤੇ ਧੰਨ ਮਾਤਾ ਗੁਜਰ ਕੌਰ ਨੇ ਖੁਦ ਅੱਜ ਕਿ ਫਤੇ ਬੁਲਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸਾਹਿਬ ਜاده ਸ਼ਹੀਦ ਹੋਏ ਸੀ ਨਾ ਕਹਿ ਕੇ ਗੈਸੀ ਵੀ ਜੀਤੈ ਨੂੰ ਜਿਸ ਜਗ੍ਹਾ ਤੇ ਅਸੀਂ ਸ਼ਹੀਦ ਹੋਵਾਂਗੇ ਉੱਥੇ ਖਾਲਸਾ ਰਾਜ ਕਾਇਮ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕੀਤਾ ਆਓ ਇੱਕ ਵਾਰਾਂ ਆਪਣੇ ਪਾਪ ਦੇ ਇਨਾ ਮਹਾਨ ਜਰਨੈਨਾ ਮਹਾਨ ਸ਼ਹੀਦਾਂ ਦੀ ਮਹਾਨ ਦਾ ਸਾਨੀ ਕਰ ਲਈ ਤੇ ਕੁਰਬਾਨੀ ਨੂੰ ਯਾਦ ਕਰੋ ਤੇ ਆਖੋ ਜੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਵਿਰਲੀਆਂ ਰੂਹਾਂ ਹੁੰਦੀਆਂ ਨੇ ਵਿਰਲੀਆਂ ਸ਼ਖਸੀਅਤਾਂ ਹੁੰਦੀਆਂ ਨੇ ਜੜੀਆਂ ਦੁਨੀਆ ਦਾ ਕਾਇਆ ਪਲਟਣ ਵਾਸਤੇ ਸੰਸਾਰ ਚੋਂ ਪ੍ਰਾਣੀਆਂ ਲੀਹਾਂ ਨੂੰ ਮਟਾ ਕੇ ਸਮਾਜ ਵਿੱਚ ਨਮਰਾਹ ਚ ਲੰਘੋ ਮਾਣ ਮਹਿਸੂਸ ਕਰੋ ਅਸੀਂ ਉਹਨਾਂ ਦੇ ਵਾਰਸ ਹਾਂ ਅਸੀਂ ਉਹਨਾਂ ਦੇ ਬੱਚੇ ਹਾਂ ਜੇ ਦੇਸ਼ ਦੇਸ਼ ਨਾ ਹੋਤਾ ਜੇ ਪਿਤਾ ਦਸ਼ਮੇਸ਼ ਨਾ ਹੋਤਾ ਅੱਜ ਖਾਲਸਾ ਜੀ ਸਿੱਖਾਂ ਦੇ ਘਰਾਂ ਚ ਜਨਮ ਲੈ ਕੇ ਅਸੀਂ ਮਹਾਰਾਜ ਦੇ ਪਰਪਕਾਰ ਭਲਾ ਬੈਠੇ ਜੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸੀਸ ਦਾ ਬਲੀਦਾਨ ਨਾ ਦਿੰਦੇ ਗੁਰਗੋਬਨ ਸਿੰਘ ਮਹਾਰਾਜ ਸਰਬੰਸ ਨਾ ਵਾਰਦੇ ਭੂਆ ਦੇ ਪੁੱਤ ਮਾਮੇ ਜਾਨੋ ਵੱਧ ਕੇ ਪਿਆਰੇ ਸਿੰਘ ਪੁੱਤ ਮਾਂ ਇਹ ਸੁਖ ਭੋਗ ਸਕਦੇ ਸੀ ਬਿਲਕੁਲ ਯਾਦ ਕਰੋ ਦਸ਼ਮੇਸ਼ ਪਿਤਾ ਦੇ ਕੀਤੇ ਹੋਏ ਪਰਪਕਾਰਣ ਅਜੇ ਵੀ ਕੁਝ ਵਿਗੜਿਆ ਨਹੀਂ ਪ੍ਰਣ ਕਰਿਆ ਕਰੋ ਜੇ ਤੋ ਗੁਰੂ ਦੀ ਹਜ਼ੂਰੀ ਚਾਹੁੰਦੇ ਹੋ ਇਹ ਸਮਾਗਮ ਮਨਾਉਂਦੇ ਹੋ ਮਹਾਰਾਜ ਜਿੱਥੇ ਦੁੱਧ ਤੇ ਪੁੱਤ ਮੰਗਦੇ ਆ ਉਥੇ ਝੋਲੀ ਅੜ ਕੇ ਤੁਹਾਡੇ ਤੋਂ ਸਿੱਖੀ ਮੰਗਦੇ ਜਿਨ੍ਹਾਂ ਘਰਾਂ ਵਿੱਚ ਸਿੱਖੀ ਆ ਉਹਨਾਂ ਘਰਾਂ ਵਿੱਚ ਬਰਕਤ ਆ ਜਿਨ੍ਹਾਂ ਘਰਾਂ ਵਿੱਚ ਸਿੱਖੀ ਨਹੀਂ ਉਹਨਾਂ ਘਰਾਂ ਵਿੱਚ ਬਰਕਤ ਨਹੀਂ ਹੁਣ ਤੁਸੀਂ ਵੇਖਿਓ ਜਿਨ੍ਹਾਂ ਘਰਾਂ ਵਿੱਚ ਸਦਾ ਹੀ ਕਲੇਸ਼ ਰਹਿੰਦਾ ਉਥੇ ਪ੍ਰਸ਼ਾਦਾ ਛਕਣ ਦਾ ਵੀ ਆਨੰਦ ਨਹੀਂ ਆਪਦਾ ਉਥੇ ਦੋ ਬੁਰਕੀਆਂ ਛਕ ਲਈਏ ਤੇ ਜੀ ਕਰਦਾ ਵੀ ਬੱਸ ਹੁਣ ਢਿੱਡ ਭਰ ਗਿਆ ਹੋਰ ਨਹੀਂ ਰਸ ਨਹੀਂ ਆਇਆ ਰਸ ਕਿੱਥੇ ਆਉਂਦਾ ਜਿੱਥੇ ਗੁਰਨਾਨਕ ਨੂੰ ਪੜਿਆ ਜਾਂਦਾ ਜਿੱਥੇ ਗੁਰਨਾਨਕ ਨੂੰ ਸੁਣਿਆ ਜਾਂਦਾ ਉਹਨਾਂ ਘਰਾਂ ਦੇ ਵਿੱਚ ਫਰਨੌ ਨਦੀਆਂ 18 ਸਿੱਧੀਆਂ ਦਾ ਆਸ ਹੋ ਜਾਂਦਾ ਉੱਥੇ ਫਿਰ ਢਾਰੇ ਭਰਪੂਰ ਹੋ ਜਾਂਦੇ ਬਿਨ ਬੋਲਿਆਂ ਸਬਕਿਸ਼ ਜਾਣਦਾ ਬੋਲੋ ਵਾਜ ਕੇ ਸਬਕਿਸ਼ ਜਾਣਦਾ ਤੇ ਇਸ ਸਮਾਗਮ ਇਹ ਮੇਲੇ ਐਸੇ ਕਰਕੇ ਮਨਾਏ ਜਾਂਦੇ ਆ ਵੀ ਭਾਈ ਸਿੱਖੋ ਕਿ ਜਿਹੜਾ ਆਪਣਾ ਇਤਿਹਾਸ ਹੈ ਜਿਹੜੀਆਂ ਵੱਡ ਵਡੇਰਿਆਂ ਦੀਆਂ ਕਰਨੀਆਂ ਤੇ ਕੁਰਬਾਨੀਆਂ ਇਹਨਾਂ ਨੂੰ ਸਦਾ ਹੀ ਆਪਣੇ ਹਿਰਦਿਆਂ ਵਿੱਚ ਵਸਾ ਕੇ ਰੱਖਿਓ ਪੂਰਨੇ ਪਾ ਕੇ ਗਿਆ ਨੇ ਪੂਰਨੇ ਉਹਨਾਂ ਤੇ ਦਸੀ ਹੋਏ ਮਾਰਗ ਤੇ ਚੱਲੀਏ ਜਿਹੜੀ ਲੀਕ ਖਿੱਚ ਕੇ ਗਇਆ ਉਹਦੇ ਤੇ ਚੰਗਿਏ ਦੋ ਬੇੜੀਆਂ ਵਿੱਚ ਪੈਰ ਧਰਨ ਵਾਲੇ ਕਦੇ ਬੇੜੇ ਪਾਰ ਨਹੀਂ ਲੰਗੇ ਉਹ ਡੁੱਬੇ ਡੁੱਬੇ ਆ ਇੱਕ ਮਿਆਨ ਵਿੱਚ ਕਦੇ ਤਲਵਾਰਾਂ ਦੋ ਨਹੀਂ ਠਹਿਰ ਸਕਦੀਆਂ ਇਸ ਪ੍ਰਕਾਰ ਹੱਥ ਬਨ ਕੇ ਬੇਨਤੀ ਆ ਜੇ ਸਿੱਖਾਂ ਦੇ ਬੱਚੇ ਹਾਂ ਤੇ ਫਿਰ ਗੁਰੂ ਨਾਨਕ ਦੇ ਘਰ ਤੋਂ ਬਿਨਾਂ ਮੜੀਆਂ ਮਸ਼ਾਣਾ ਕਬਰਾਂ ਜਠੇਰੇ ਨਾਲ ਤੇ ਮਥੇ ਟੇਕਣੇ ਬੰਦ ਕਰਦੇ ਪਤਾ ਨਹੀਂ ਸਾਨੂੰ ਚੌਲਾਂ ਦੀ ਸਮੈਲ ਖਿੱਚ ਕੇ ਲੈ ਜਾਂਦੀ ਹੈ ਅਹੀਂ ਬਨੇ ਬਨੇ ਤੇ ਦੀਵਾ ਜਗਾਈ ਜਾਂਦੇ ਇੱਕ ਹੋਰ ਗੱਲ ਨਾ ਦੱਸ ਦਮ ਜਾਂਦੇ ਆ ਜਾਂਦੇ ਆ ਸਮਾਂ 4 ਵਜੇ ਤੱਕ ਮੈਂ ਕਿਉਂ ਹਾਜ਼ਰੀ ਭਰ ਰਹੀ ਆ ਸਾਡੇ ਤੋਂ ਪਹਿਲਾਂ ਜਿਹੜੇ ਜਥੇ ਸੀ ਸਤਕਾਰਯੋਗ ਮੈਂ ਪਹਿਲਾਂ ਹੀ ਦੱਸਿਆ ਸੀ। ਏਦੋਂ ਬਾਅਦ ਅਸੀਂ ਜਾਣਾ ਜੀ ਪ੍ਰੈਨ ਲੁਧਿਆਣੇ ਲੱਗ ਗਿਆ ਜੀ ਪੈਂਡਾ ਸਾਡਾ ਬਹੁਤ ਲੰਮਾ ਉੱਥੇ ਇੱਕ ਘੰਟੇ ਦੀ ਹਾਜ਼ਰੀ ਤਾਂ ਇੱਕ ਘੰਟੇ ਦੀ ਆ ਪਰ ਸਾਨੂੰ ਜਾਂਦੇ ਆ ਸਮਾਂ ਬੜਾ ਲੱਗ ਜਾਂਦਾ ਤੇ ਸਫ਼ਰ ਕਰਦੀਆਂ ਕਰਦੀਆਂ ਲਗਾਤਾਰ ਜੋ ਮੈਂ ਦੱਸਿਆ ਸੀ ਸਟੇ ਤੇ ਵੀ ਦੁੱਖ ਸੁੱਖ ਹੀ ਜ਼ਿੰਦਗੀ ਦਾ ਹਿੱਸਾ ਵਾ ਜਿਆਦਾ ਸਫ਼ਰ ਕਰਨ ਦੇ ਨਾਲ ਇੱਕ ਦਿੱਕਤ ਆ ਜਾਂਦੀ ਹੈ ਉਹ ਕਿਹੜੀ ਆ ਜੀ ਰੀੜ ਦੀ ਹੱਡੀ ਦੀ ਤੇ ਦੂਜੀ ਆ ਸਰਵਾਈਕਲ ਦੀ ਤੇ ਜਦੋਂ ਇਹ ਵਧੇ ਜਾਵੇ ਨਾ ਫਿਰ ਸਟੇ ਤੇ ਬੋਲਦੇ ਨੇ ਜਦੋਂ ਜੋੜ ਦੇ ਨਾਲ ਫਿਰ ਚੱਕਰ ਆਉਂਦੇ ਆ ਤੇ ਮੈਂ ਨਹੀਂ ਚਾਹੁੰਦੀ ਕਿ ਜਿਹੜੀ ਗੱਲ ਮੈਂ ਸਟੇ ਤੇ ਕਹਿ ਰਹੀ ਆ ਉਹਦਾ ਮੈਨੂੰ ਵੀ ਆਨੰਦ ਨਾ ਆਵੇ ਤੇ ਤੁਹਾਨੂੰ ਵੀ ਆਨੰਦ ਨਾ ਆਵੇ ਇਹ ਥੋੜਾ ਜਿਹਾ ਡਾਵਾ ਟੋਲ ਕੰਮ ਹੁੰਦਾ ਸੀ ਮਹਾਰਾਜ ਗਾੜੀ ਅਰਦਾਸ ਕੀਤੀ ਵੀ ਚਲੋ ਮਹਾਰਾਜ ਹੁਣ ਕਿਰਪਾ ਰਖੋ ਇੱਕ ਗਰਮੀ ਜ਼ਿਆਦਾ ਵਾ ਨਾ ਜੀ ਆ ਸਾਡਾ ਵੀਰ ਲਾਈ ਵਾਲਾ ਤੁਸੀਂ ਬਹੁਤ ਚੱਜੇ ਢੰਗ ਨਾਲ ਤੁਹਾਨੂੰ ਸੈਟਅਪ ਚਾਹੀਦਾ ਸੀ ਪਰ ਉਹ ਜਿਹੜੀ ਧੋਪਿਆ ਨਾ ਸੂਰਜ ਦੇਵਤਾ ਇਹਦੇ ਅੱਗੇ ਕੀ ਦਾ ਜੋਰ ਆ ਜਦੋਂ ਜੋਰ ਲਾ ਕੇ ਮਾਰਾ ਗਾਈਆਂ ਨਾ ਇਹ ਕਿਤੇ ਉਹਦੇ ਹੀ ਤੁਹਾਨੂੰ ਪਤਾ ਵਾ ਜੋਰ ਆਇਆ ਹੁੰਦਾ ਉਹ ਤੋਂ ਗਰਮੀ ਇੰਨੀ ਜ਼ਿਆਦਾ ਹੋਵੇ ਫਿਰ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਕਰਕੇ ਆਪਾਂ ਥੋੜਾ ਜਿਹਾ ਸ਼ਾਵੇਂ ਕੀਤਾ ਸੀ ਸਟੇਜ ਨੂੰ ਕਿ ਸੰਗਤ ਦੇ ਨਾਲ ਅਸੀਂ ਸਾਹਮਣੇ ਵੇਖ ਕੇ ਵਿਚਾਰ ਰੱਖ ਸਕੀਏ ਜਿੰਨੀ ਕੁ ਪਰਮੇਸ਼ਰ ਨੇ ਮੱਤ ਦਿੱਤੇ ਬਾਪੂ ਸੋਹਣ ਸਿੰਘ ਦੀ ਸ਼ੀਤਲ ਸੁਣਾਉਂਦੇ ਸੀ ਉਹ ਕਹਿੰਦੇ ਵੀ ਅਸੀਂ ਪਰਿਵਾਰਾਂ ਦੇ ਵਿੱਚ ਵਿਚਰੇ ਉਦੋਂ ਗੱਡੀਆਂ ਮੋਟਰਸਾਈਕਲ ਇੰਨਾ ਜ਼ਿਆਦਾ ਨਹੀਂ ਸੀ ਹੁੰਦੇ ਸਹੂਲਤਾਂ ਬਸਾਂ ਤੇ ਚੜ ਕੇ ਜਾਣਾ ਜਾਂ ਸਾਈਕਲਾਂ ਤੇ ਗਿਆਨੀ ਦਇਆ ਸਿੰਘ ਦੀ ਦਿਲਬਰ ਕਿੰਨੇ ਮਹਾਨ ਟਾਡੀ ਹੋਇਆ ਉਹ ਬਜ਼ੁਰਗਾਂ ਦੀਆਂ ਕਈਆਂ ਗੱਲਾਂ ਨੇ ਸੱਚੀਆਂ ਨਹੀਂ ਉਹਨਾਂ ਵੇਖਿਆ ਜੀ ਕਹਿੰਦੇ ਸੀ ਇੱਕ ਪਰਿਵਾਰ ਵਿੱਚ ਠਹਿਰੇ ਅੰਮ੍ਰਿਤ ਵੇਲੇ ਉੱਠ ਕੇ ਸੀ ਇਸ਼ਨਾਨ ਪਾਨ ਕੀਤਾ ਤੇ ਨਿਤਨੇਮ ਕਰਨ ਲੱਗ ਪਏ ਜਿਹੜੇ ਪਰਿਵਾਰ ਚ ਕਹਿੰਦੇ ਠਹਿਰੇ ਸੀ ਉਹ ਮਾਈ ਨੇ ਹੱਥੀ ਆਟਾ ਗੁੰਨਿਆ ਚੌ ਮੁਖੀਆ ਦੀਵਾ ਬਣਾਇਆ ਜਿਹੜੇ ਦੀਵੇ ਦੇ ਚਾਰ ਮੂੰਹ ਹੁੰਦੇ ਨੇ ਨਾ ਵੀ ਚੌ ਪਾਸੇ ਉਹਨੂੰ ਜਗਾਈਦਾ ਵਾ ਹੱਥੀ ਆਟਾ ਗੁੰਨਿਆ ਹੱਥੀ ਦੇਸੀ ਕਿਉ ਪਾਇਆ ਤੇ ਹੱਥੀ ਦੀਵਾ ਜਗਾ ਦਿੱਤਾ ਬਨੇਰੇ ਤੇ ਰੱਖ ਦਿੱਤਾ ਚੰਗੀਆਂ ਲਾਟਾਂ ਨਿਕਲੀਆਂ ਜਦੋਂ ਦੇਸੀ ਘਿਓ ਹੋਵੇ ਅੱਗ ਲਾਈ ਹੋਵੇ 바ਵਾ ਤੁਆ ਨਿਕਲਦਾ ਨੂੰ ਲਾਟਾਂ ਨਿਕਲੀਆਂ ਉਹਨੇ ਦੀਵੇ ਨੂੰ ਮੱਥਾ ਟੇਕਿਆ ਜਵਾਕ ਸੁੱਤੇ ਪਏ ਸੀ ਭੱਜ ਕੇ ਕਈ ਰੌਲਾ ਪਾ ਦਿੱਤਾ ਉਠੋ ਜਵਾਕੋ ਉਠੋ ਹੋਇਆ ਕੀ ਆ ਕਹਿੰਦੇ ਲਾਟਾਂ ਵਾਲੀ ਕਹਿੰਦੇ ਮਾਤਾ ਆਈ ਆ ਹੁਣ ਜਦੋਂ ਉਹ ਬੱਚੇ ਮੂੰਹ ਸਿਰ ਸਵਾਰ ਕੇ ਬਾਹਰ ਨਿਕਲੇ ਇਹਨੇ ਨੂੰ ਆ ਕੇ ਵੇਖਿਆ ਵੀ ਲਾਟਾ ਵਾਲੀ ਮਾਤਾ ਨੂੰ ਕਾਂ ਚੁੱਕ ਕੇ ਲੈ ਗਿਆ। ਉਹ ਜਿਹੜਾ دیਵਾਸੀ ਉਹਨੂੰ ਕਾਂ ਚੁੱਕ ਕੇ ਲੈ ਗਿਆ। ਇਹ ਸਾਡੇ ਲੋਕਾਂ ਦੇ ਹਨਾਨਾ ਤੇ ਆ ਜੀ ਕੀ ਕਰੀਏ। ਗਟਾ ਤੱਕ ਦਾ ਦਵਾਈ ਲਓ ਹੀ ਧਾਗਾ ਬੰਨ ਲਿਆ ਬਾਬੇ ਨੂੰ ਪੁੱਛ ਕੇ। ਗੋਟ ਤੱਕ ਦਾ ਧਾਗਾ ਬੰਨ ਲਿਆ। ਕਮਾਲ ਹੋ ਗਈ। ਅੱਜ ਅਸੀਂ ਵੇਖ ਰਹੇ ਇਹ ਲੋਕ ਭੱਜਣ ਕਿਉਂ ਨਾ ਇਹ ਸਾਡੀ ਕਮੀ ਆ ਪ੍ਰਚਾਰਕਾਂ ਦੀ। ਕਿਉਂ ਨਾ ਜਾਣ ਅੱਜ ਬਾਬਾ ਕਹਿੰਦਾ ਨਾ ਵੀ ਤੂੰ ਬੀਲ ਚੇਅਰ ਤੇ ਆ ਮੈਂ ਫੂਕਾ ਮਾਰੂਗਾ ਚਾਰ ਤੈਨੂੰ ਉਠਾ ਦੂੰ ਆ ਕਰਦੇ ਆ ਨਾ ਧਰਮ ਦੇ ਨਾਤੇ ਪਖੰਡ ਬਾਈਬਲ ਪਵਿੱਤਰ ਹੈ ਅਸਾਈ ਮਤ ਦੇ ਲੋਕਾਂ ਨੂੰ ਉਹਨਾਂ ਦਾ ਧਰਮ ਬਾਰਕ ਪਰ ਅਸੀਂ ਖਿਲਾਫ ਆ ਪਖੰਡ ਦੇ ਹੁਣ ਲੋਕਾਂ ਦੇ ਭਜਣਾ ਹੀ ਆ ਕਿ ਸਾਡਾ ਕੰਮ ਛੇਤੀ ਹੋ ਜਾਵੇ ਕਿਉਂਕਿ ਅਸੀਂ ਗੁਰੂ ਨਾਲ ਤੋੜਦੇ ਲੋਕ ਸੋੜੇ ਕਿਦਾਂ ਜੇ ਕੋਈ ਸਰੋਵਰ ਵਿੱਚ ਇਸ਼ਨਾਨ ਕਰਦਾ ਹੀ ਕਹਿੰਦੇ ਸਰੋਵਰ ਦਾ ਜਲ ਆਮ ਆ ਕਹਿੰਦੇ ਨਾ ਖੋਤੀ ਵਿਦਵਾਨ ਕਿਤਾਬੀ ਕੀੜੇ ਆਮ ਉਹ ਤੁਹਾਡੇ ਵਾਸਤੇ ਹੋ ਸਾਡੇ ਵਾਸਤੇ ਅੰਮ੍ਰਿਤ ਸਰੋਵਰ ਆ ਜਿੱਥੇ ਗੁਰੂ ਕਾ ਸਿਰ ਚੁੱਭਾ ਲਾ ਕੇ ਕਹਿੰਦਾ RAMDAS ਸਰੋਵਰ ਨਾ ਤੇ ਸਭ ਉਤਰੇ ਪਾਪ ਆਪ ਕਮਾਤੇ ਉਹ ਜਾਲ ਆਮ ਹੋ ਸਕਦਾ ਜਿੱਥੇ 24 ਘੰਟੇ ਬਾਣੀ ਚੱਲਦੀ ਹੋਵੇ ਜਿੱਥੇ ਐਡੀਆਂ ਪਵਿੱਤਰ ਰੂਹਾਂ ਹੋਣ ਉਹੀ ਅੰਮ੍ਰਿਤ ਸਰੋਵਰ ਆ ਜਿੱਥੇ ਅੱਜ ਤੋਂ 43 ਸਾਲ ਪਹਿਲਾਂ ਪਾਵਨ ਸਰੋਵਰ ਦਾ ਰੰਗ ਸੁਹਾ ਲਾਲ ਹੋ ਗਿਆ ਸੀ ਜਦੋਂ ਸਾਡੀ ਹੀ ਫੌਜ ਨੇ ਸਾਡੇ ਹੀ ਪਾਵਨ ਅਸਥਾਨ ਦੇ ਉੱਪਰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਉਹ ਜਲ ਆਮ ਨਹੀਂ ਹੋ ਸਕਦਾ ਕੋੜੀਆਂ ਦੇ ਕੋਲ ਦੂਰ ਹੁੰਦੇ ਆ ਅੰਨੇ ਰਾਜੀ ਹੁੰਦੇ ਆ ਦੁਖੀ ਸੁਖੀ ਹੋ ਕੇ ਜਾਂਦੇ ਆ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਆ ਦੁੱਖ ਭੰਜਣੀ 베ਰੀ ਹੁਣ ਤੁਸੀਂ ਵੇਖੋ ਵੀ ਭਾਵਨਾ ਆਪੋ ਆਪਣੀਆਂ ਜੇ ਦਾ ਦੁੱਖ ਭੰਜਨੀ 베ਰੀ ਥੱਲੇ ਛੜਦਾ ਰੱਖ ਕੇ ਇਸ਼ਨਾਨ ਕਰਕੇ ਦੁੱਖ ਟੁੱਟਦਾ ਤੇ ਤੁਹਾਨੂੰ ਕੀ ਆ ਜੀ ਅਸੀਂ ਸੰਗਤ ਨੂੰ ਜੋੜਨਾ ਸੀ ਕਿ ਤੋੜਨਾ ਸੀ ਜੋੜਨਾ ਕਿੰਨਾ ਔਖਾ ਸਾਲਾਂ ਦੇ ਸਾਲ ਲੱਗ ਜਾਂਦੇ ਤੋੜਨਾ ਹੋਵੇ ਤੇ ਪਲ ਝਮਕੋ ਤੜ ਕੇ ਰੱਖ ਦਿਓ ਨਹੀਂ ਪਾਈ ਮੈਂ ਬੇਨਤੀ ਕਰਦੀ ਸਿੱਖੀ ਸ਼ਰਦਾ ਦੀ ਹੈ ਗੁਰੂ ਨੇ ਨੇਤ ਨੇ ਵੀ ਟੀਕਾ ਦਿੱਤਾ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਤੇ ਜੇ ਪ੍ਰੇਮ ਉਹੜ ਦੇ ਚ ਤਾਂ ਹੀ ਗੁਰੂ ਪ੍ਰਤੀ ਛੜਦਾ ਰੱਖਾਂਗੇ ਪਿਆਰ ਬਿਨਾਂ ਤੇ ਪਰਮੇਸ਼ਰ ਵੀ ਨਹੀਂ ਮਿਲਦਾ ਖੇਡ ਪਿਆਰ ਦੀ ਹੈ ਗੋਬਿੰਦ ਭਾਉ ਭਗਤ ਦਾ ਭੁਖਾ ਤੇ ਆਉਣ ਵਾਲੇ ਜਥੇ ਸਤਕਾਰ ਜੋ ਗਿਆ ਮੈਂ ਸਾਰਿਆਂ ਨੂੰ ਜੀ ਆਇਆਂ ਆਖਾ ਪੁੱਲਾ ਨੱਚ ਤਾਰਿਓ ਜੀ ਮੈਂ ਪਹਿਲਾਂ ਹੀ ਕਹਤਾ ਸੀ ਸਾਨੂੰ ਆਉਂਦਾ ਕੁਝ ਨਹੀਂ ਇਹ ਗੁਰੂ ਬਾਬਾ ਦਇਆ ਕਰਦਾ ਕੋਈ ਗੁੰਗਾ ਹੋਵੇ ਬਹਿਰਾ ਹੋਵੇ ਅੰਮ੍ਰਿਤ ਭਿਜੇ ਨੈਣ ਪਾਵੇ ਤੇ ਸਿਰ ਤੇ ਛਟੀ ਲਾ ਕੇ ਤੇ ਗੀਤਾ ਦੇ ਅਰਥ ਕਰਵਾ ਦਿੰਦਾ ਗੁਰੂ ਵੱਡ ਜੋਦਾ ਬਹੁਤ ਪਰਪਕਾਰੀ ਹੈ ਧੰਨਵਾਦ ਭੁੱਲ ਚੁੱਕ ਦੀ ਖਿਮਾ ਦਿਓ ਸਾਰੀ ਸੰਗਤ ਦਾ ਮਾਵਾ ਭੈਣਾ ਦਾ ਤੁਸੀਂ ਬੱਚਿਆਂ ਨੂੰ ਬਹੁਤ ਜੱਟਾਂ ਦੇ ਨਾਲ ਬਿਠਾਇਆ ਮੁਬਾਰਕ ਕਾਦਿਆ ਮੈਂ ਮਾਮਾ ਨੂੰ ਦਿੰਨੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹ ਜਾਚ ਸਿਖਾ ਲਈ ਜਿੱਥੇ ਦੁਨਿਆਵੀ ਵਿਦਿਆ ਜ਼ਰੂਰੀ ਉਥੇ ਗੁਰਮਤਿ ਦੀ ਵਿਦਿਆ ਬਹੁਤ ਜ਼ਰੂਰੀ ਆ ਜਿਹੜੇ ਬੱਚੇ ਦੇ ਕੋਲ ਗੁਰਮਤਿ ਦੀ ਵਿਦਿਆ ਉਹਨੂੰ ਆਪਣੇ ਮਾਪੇ ਦੀ ਵੀ ਇੱਜ਼ਤ ਕਰਨੀ ਆਉਂਦੀ ਆ ਉਹਨੂੰ ਬਾਹਰ ਅੰਦਰ ਜਾਣਾ ਉੱਠਣਾ ਬੈਠਣਾ ਵੀ ਆਉਂਦਾ ਜਿਹਨੇ ਗੁਰਮਤਿ ਦੀ ਵਿਦਿਆ ਅਸਿਕਰੀ